ਕਈ ਵਾਰ ਆਪਣੇ ਬਹੁਤ ਹੀ ਕਰੀਬੀ ਲੋਕ ਜਾਂ ਆਪਣੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਕਈ ਵਾਰ ਐਸਾ ਧੋਖਾ ਕਰਦੇ ਨੇ, ਉਹਨਾਂ ਦੇ ਧੋਖੇ ਦਾ ਆਪਾਂ ਨੂੰ ਉਹਨਾਂ ਦੇ ਇੰਨੇ ਜ਼ਿਆਦਾ ਨੇੜੇ ਹੋਣ ਕਰਕੇ ਪਤਾ ਹੀ ਨਹੀਂ ਲੱਗਦਾ ਤੇ ਜਦੋਂ ਤੱਕ ਪਤਾ ਲੱਗਦਾ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਤੇ ਕਈ ਜ਼ਿੰਦਗੀਆਂ ਜਿਹੜੀਆਂ ਨੇ ਬਰਬਾਦ ਹੋ ਚੁੱਕੀਆਂ ਹੁੰਦੀਆਂ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। 2021 ਫਰਵਰੀ ਦੀ ਘਟਨਾ ਹੈ। ਇੰਦਰਪੁਰੀ ਇਲਾਕੇ ਦੇ ਵਿੱਚ ਉੱਥੇ ਦਵਿੰਦਰ ਮੋਹਨ ਸ਼ਰਮਾ, ਜਿਹੜਾ ਕਿ ਹੋਮਿਓਪੈਥਿਕ ਦਵਾਈਆਂ ਦੀ ਜਿਹੜੀ ਫੈਕਟਰੀ ਹੁੰਦੀ ਉਹਦਾ ਮਾਲਕ ਹੁੰਦਾ, ਤੇ ਪਰਿਵਾਰ ਦੇ ਵਿੱਚ ਹੁੰਦੀ ਹੈ ਅਨੀਤਾ ਸ਼ਰਮਾ, ਉਹਨਾਂ ਦੀ ਪਤਨੀ, ਤੇ ਬੇਟੀ ਪ੍ਰਿਯੰਕਾ ਜਿਹੜੀ ਕਿ ਇੰਗਲੈਂਡ ਪੜ੍ਹਦੀ ਹੁੰਦੀ ਹੈ। ਉਹ ਕੁਝ ਦਿਨ ਪਹਿਲਾਂ ਹੀ ਆਪਣੇ ਮਾਂ-ਬਾਪ ਨੂੰ ਮਿਲਣ ਆਉਂਦੀ ਹੈ। ਉਹਨਾਂ ਦੀ ਵੱਡੀ ਬੇਟੀ ਦਿਵਿਆ, ਜਿਹਦਾ ਵਿਆਹ ਹੋ ਚੁੱਕਿਆ ਹੁੰਦਾ, ਉਹ ਵੀ ਆਪਣੇ ਬੱਚਿਆਂ ਦੇ ਨਾਲ ਆਪਣੇ ਮਾਂ-ਪਿਓ ਨੂੰ ਉੱਥੇ ਮਿਲਣ ਆਉਂਦੀ ਹੈ। ਕੁਝ ਦਿਨ ਇਕੱਠੇ ਰਹਿੰਦੇ ਨੇ ਤੇ 31 ਜਨਵਰੀ 2021 ਨੂੰ ਜਿਹੜੀ ਦਿਵਿਆ ਹੁੰਦੀ ਹੈ ਆਪਣੇ ਬੱਚਿਆਂ ਦੇ ਨਾਲ ਆਪਣੇ ਸਹੁਰੇ ਆਪਣੇ ਘਰੇ ਚਲੀ ਜਾਂਦੀ ਹੈ। 1 ਫਰਵਰੀ 2021 ਨੂੰ ਜਿਹੜੀ ਉਹਨਾਂ ਦੀ ਬੇਟੀ ਹੁੰਦੀ ਹੈ ਪ੍ਰਿਯੰਕਾ, ਉਹਦੀ ਤਬੀਅਤ ਖਰਾਬ ਹੁੰਦੀ ਹੈ। ਹਸਪੀਟਲ ਲਿਜਾਇਆ ਜਾਂਦਾ, ਉੱਥੇ ਜਿਹੜੀ ਦਵਾਈ ਦਿੱਤੀ ਜਾਂਦੀ ਹੈ ਤਾਂ ਕੋਈ ਆਰਾਮ ਜਿਹੜਾ ਉਹਨੂੰ ਨਹੀਂ ਮਿਲਦਾ, ਸਗੋਂ ਉਹਦੀ ਤਬੀਅਤ ਹੋਰ ਖਰਾਬ ਹੋਣ ਲੱਗ ਜਾਂਦੀ ਹੈ। ਹੱਥਾਂ ਦੇ ਪੈਰਾਂ ਦੇ ਵਿੱਚ ਜਿਹੜੀ ਕਮਜ਼ੋਰੀ ਬਹੁਤ ਮਹਿਸੂਸ ਹੁੰਦੀ ਹੈ ਉਹਨੂੰ, ਉਹਦੇ ਸਿਰ ਚਕਰਾਉਣ ਲੱਗ ਜਾਂਦਾ, ਉਹਨੂੰ ਚੱਕਰ ਆਉਣ ਲੱਗ ਜਾਂਦੇ ਨੇ, ਉਹਨੂੰ ਉਲਟੀਆਂ ਆਉਣ ਲੱਗ ਜਾਂਦੀਆਂ ਨੇ। ਹੁਣ ਇਦੋਂ ਵੀ ਹੈਰਾਨੀ ਦੀ ਗੱਲ, ਉਹਦੇ ਜਿਹੜੇ ਸਿਰ ਦੇ ਵਾਲ ਨੇ ਉਹ ਵੀ ਝੜਨ ਲੱਗ ਜਾਂਦੇ ਨੇ। ਅਪੋਲੋ ਹਸਪੀਟਲ ਦਿੱਲੀ ਦੇ ਵਿੱਚ ਜਾ ਕੇ ਉਹਦੇ ਟੈਸਟ ਕਰਾਏ ਜਾਂਦੇ ਨੇ। ਟੈਸਟਾਂ ਦੇ ਵਿੱਚ ਕੁਝ ਵੀ ਨਹੀਂ ਆਉਂਦਾ, ਪਰ ਉਹਦੀ ਤਬੀਅਤ ਹੋਰ ਖਰਾਬ ਹੋਣ ਲੱਗ ਜਾਂਦੀ ਹੈ ਤੇ 3 ਫਰਵਰੀ ਨੂੰ BLK hospital Delhi ਦੇ ਵਿੱਚ ਉਹਨੂੰ ਜਾ ਕੇ ਐਡਮਿਟ ਕਰਾਇਆ ਜਾਂਦਾ ਹੈ। ਉਹਦੀ ਤਬੀਅਤ ਦੇ ਵਿੱਚ ਸੁਧਾਰ ਆਉਣ ਦੀ ਬਜਾਏ ਦਿਨੋਂ ਦਿਨ ਉਹਦੀ ਤਬੀਅਤ ਹੋਰ ਖਰਾਬ ਹੁੰਦੀ ਜਾਂਦੀ ਹੈ, ਪਰ ਡਾਕਟਰਾਂ ਨੂੰ ਕੁਝ ਵੀ ਸਮਝ ਨਹੀਂ ਲੱਗਦਾ। ਕਈ ਟੈਸਟ ਕਰਨ ਦੇ ਬਾਵਜੂਦ ਡਾਕਟਰ ਹਜੇ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਦੇ ਵੀ ਇਹਨੂੰ ਹੋਇਆ ਕੀ ਹੈ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਡਾਕਟਰ ਸਿਰਫ ਇੱਕ ਕਹਿ ਲਈਏ ਵੀ ਅਟੇ ਸਟੇ ਜਿਹੜਾ ਇਲਾਜ ਕਰਦੇ ਨੇ, ਕਿਉਂਕਿ ਡਾਕਟਰਾਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਇਹਨੂੰ ਹੈ ਕੀ ਹੈ, ਚੱਕਰ ਕੀ ਹੈ। ਤੇ ਅਖੀਰ 15 ਫਰਵਰੀ 2021 ਨੂੰ ਜਿਹੜੀ ਪ੍ਰਿਯੰਕਾ ਹੁੰਦੀ ਹੈ ਉਹ ਆਪਣੇ ਅਖੀਰਲੇ ਸਾਹ ਲੈਂਦੀ ਹੈ, ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੀ ਹੈ। ਘਰ ਦੇ ਵਿੱਚ ਬੜਾ ਜਿਹੜਾ ਗਮਗੀਨ ਮਾਹੌਲ ਹੁੰਦਾ ਵੀ ਇੱਕ ਬੇਟੀ ਜਵਾਨ ਜਿਹਦੀ 27-28 ਸਾਲ ਉਮਰ ਮਾਂ-ਬਾਪ ਨੂੰ ਮਿਲਣ ਆਉਂਦੀ ਹੈ, ਤੰਦਰੁਸਤ ਹੁੰਦੀ ਹੈ ਤੇ ਹੁਣ ਜਿਹੜੀ ਉਹਦੀ ਮੌਤ ਹੋ ਚੁੱਕੀ ਹੁੰਦੀ ਹੈ ਤੇ ਘਰਦਿਆਂ ਨੂੰ ਪਤਾ ਵੀ ਨਹੀਂ ਲੱਗਦਾ। ਹੁਣ ਉਹਦੀ ਮੌਤ ਹੁੰਦੀ ਹੈ, ਘਰ ਦੇ ਸਾਰੇ ਜੀਅ ਜਿਹੜੇ ਸਦਮੇ ਦੇ ਵਿੱਚ ਹੁੰਦੇ ਨੇ, ਪਰ ਇੱਥੇ ਹੀ ਹਜੇ ਬੱਸ ਨਹੀਂ ਹੁੰਦੀ ਪਰਿਵਾਰ ਦੇ ਨਾਲ। ਜਿਹੜੀ ਉਹਨਾਂ ਦੀ ਵੱਡੀ ਬੇਟੀ ਹੁੰਦੀ ਹੈ ਦਿਵਿਆ, ਉਹ ਵੀ ਇਸੇ ਬਿਮਾਰੀ ਦੇ ਨਾਲ ਇਹੋ ਜਿਹੇ ਹਾਲਾਤ ਉਹਦੇ ਬਣਦੇ ਨੇ, ਉਹ ਵੀ ਬਿਮਾਰ ਹੋ ਜਾਂਦੀ ਹੈ ਤੇ ਉਹਨੂੰ ਵੀ ਸ਼੍ਰੀ ਗੰਗਾ ਰਾਮ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ ਹੈ। ਉੱਥੇ ਉਹਦਾ ਇਲਾਜ ਚੱਲਦਾ। ਤੇ ਫਿਰ ਜਿਹੜੀ ਮਾਂ ਹੁੰਦੀ ਹੈ 4 ਮਾਰਚ 2021 ਨੂੰ ਜਿਹੜੀ ਅਨੀਤਾ ਸ਼ਰਮਾ ਹੁੰਦੀ ਹੈ, ਉਹ ਵੀ ਉਸੇ ਤਰ੍ਹਾਂ ਦੇ ਹਾਲਾਤ ਉਹਦੇ ਬਣਦੇ ਨੇ। ਸਿਰ ਦੇ ਵਾਲ ਜਿਹੜੇ ਝੜਨ ਲੱਗ ਜਾਂਦੇ, ਹੱਥਾਂ ਪੈਰਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ, ਉਲਟੀਆਂ, ਉਹਨੂੰ ਵੀ ਸ਼੍ਰੀ ਗੰਗਾ ਰਾਮ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਹੁਣ ਦੋਨੋਂ ਮਾਂ ਧੀ ਜਿਹੜੇ ਹੁੰਦੇ ਨੇ ਉਹ ਉੱਥੇ ਐਡਮਿਟ ਹੁੰਦੇ ਨੇ ਤੇ ਹਜੇ ਇੱਥੇ ਵੀ ਬੱਸ ਨਹੀਂ ਹੁੰਦੀ। ਫਿਰ ਜਿਹੜਾ ਦਵਿੰਦਰ ਮੋਹਨ ਸ਼ਰਮਾ ਹੁੰਦਾ, ਸੇਮ ਉਹੀ ਚੀਜ਼ਾਂ ਉਹਦੇ ਨਾਲ ਹੋਣ ਲੱਗ ਜਾਂਦੀਆਂ ਨੇ। ਉਹਨਾਂ ਨੂੰ ਵੀ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ ਤੇ ਘਰ ਦੀ ਜਿਹੜੀ ਮੇਡ ਹੁੰਦੀ ਹੈ ਉਹ ਵੀ ਹਸਪੀਟਲ ਪਹੁੰਚ ਜਾਂਦੀ ਹੈ। ਹੁਣ ਸਾਰਿਆਂ ਜਣਿਆਂ ਦਾ ਇਲਾਜ ਸ਼ੁਰੂ ਹੁੰਦਾ। 21 ਮਾਰਚ 2021 ਨੂੰ ਅਨੀਤਾ ਸ਼ਰਮਾ ਦੀ ਮੌਤ ਹੋ ਜਾਂਦੀ ਹੈ। ਪਰ ਇੱਕ ਉਸ ਪਰਿਵਾਰ ਵਾਸਤੇ ਕੁਝ ਚੰਗੀ ਗੱਲ ਹੁੰਦੀ ਹੈ, ਦਵਿੰਦਰ ਮੋਹਨ ਸ਼ਰਮਾ ਤੇ ਜਿਹੜੀ ਉਹ ਨੌਕਰਾਣੀ ਹੁੰਦੀ ਹੈ ਘਰ ਦੀ, ਉਹ ਠੀਕ ਹੋ ਜਾਂਦੇ ਨੇ। ਉਹ ਘਰ ਆਉਂਦੇ ਨੇ ਤੇ ਜਦੋਂ ਪਤਨੀ ਦੀ ਮੌਤ ਹੋ ਜਾਂਦੀ ਹੈ ਫਿਰ ਉਹਦਾ ਪੋਸਟਮਾਰਟਮ ਕੀਤਾ ਜਾਂਦਾ, ਕਿਉਂਕਿ ਡਾਕਟਰਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ।
ਜਦੋਂ ਪੋਸਟਮਾਰਟਮ ਕੀਤਾ ਜਾਂਦਾ ਤਾਂ ਬੜਾ ਹੈਰਾਨੀਜਨਕ ਖੁਲਾਸਾ ਹੁੰਦਾ, ਉਹਦੇ ਵਿੱਚ Thallium ਪਾਇਆ ਜਾਂਦਾ। ਹੁਣ ਦਵਿੰਦਰ ਮੋਹਨ ਸ਼ਰਮਾ ਦਾ ਵੀ ਜਦੋਂ ਬਲੱਡ ਸੈਂਪਲ ਤੇ ਸਾਰਾ ਕੁਝ ਇਹਨਾਂ ਦਾ ਵੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਇਹਨਾਂ ਦੇ ਵਿੱਚ ਜਿਹੜਾ Thallium ਘੱਟ ਮਾਤਰਾ ਦੇ ਵਿੱਚ ਹੁੰਦਾ, ਪਰ ਜਿਹੜੀ ਅਨੀਤਾ ਸ਼ਰਮਾ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦਾ। ਜਿਹੜੀ ਮੇਡ ਹੁੰਦੀ ਹੈ ਉਹਦਾ ਵੀ ਕੀਤਾ ਜਾਂਦਾ ਜਦੋਂ ਫਿਰ ਬਰੀਕੀ ਦੇ ਨਾਲ ਟੈਸਟ, ਤੇ ਉਹਦੇ ਵਿੱਚ ਵੀ Thallium ਪਾਇਆ ਜਾਂਦਾ। ਤੇ ਜਿਹੜੀ ਇਹਨਾਂ ਦੀ ਦੂਜੀ ਬੇਟੀ ਹੁੰਦੀ ਹੈ ਦਿਵਿਆ, ਉਹਦਾ ਫਿਰ ਟੈਸਟ ਕਰਦੇ ਨੇ ਕਿ ਉਹ ਕੋਮਾ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਉਹਦਾ ਵੀ ਟੈਸਟ ਕੀਤਾ ਜਾਂਦਾ ਪਿਸ਼ਾਬ ਦਾ ਤੇ ਬਲੱਡ ਦਾ, ਤੇ ਉਹਦੇ ਵਿੱਚ ਵੀ Thallium ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਤੇ ਹੁਣ ਹੈਰਾਨ ਹੁੰਦੇ ਨੇ ਦਵਿੰਦਰ ਮੋਹਨ ਸ਼ਰਮਾ ਵੀ Thallium ਸਾਰੇ ਪਰਿਵਾਰ ਦੇ ਵਿੱਚ ਆਇਆ ਕਿਵੇਂ, ਇਹ ਦਿੱਤਾ ਕਿਸ ਨੇ। ਹੁਣ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਘਰ ਦੇ ਨੌਕਰ ਤੇ ਸ਼ੱਕ ਕੀਤਾ ਜਾਂਦਾ, ਜਿਹਨੇ ਖਾਣਾ ਬਣਾਉਂਦਾ, ਖਾਣਾ ਦਿੰਦਾ। ਪਰ ਉਸ ਸਮੇਂ ਜਿਹੜਾ ਘਰ ਦੀ ਨੌਕਰਾਣੀ ਸੀ, ਕੰਮ ਕਰਨ ਵਾਲੀ ਸੀ, ਉਹ ਆਪ ਹਸਪੀਟਲ ਦੇ ਵਿੱਚ, ਪਰ ਜਿਹੜੀ ਘਰ ਦੀ ਨੌਕਰਾਣੀ ਹੁੰਦੀ ਹੈ ਉਹ ਆਪ ਜਿਹੜੀ ਹੈ ਉੱਥੇ ਬੈੱਡ ਤੇ ਪਈ ਹਸਪੀਟਲ ਦੇ ਵਿੱਚ ਜ਼ਿੰਦਗੀ ਦੀ ਜੰਗ ਲੜਦੀ ਹੁੰਦੀ ਹੈ। ਦਵਿੰਦਰ ਮੋਹਨ ਸ਼ਰਮਾ ਹੁਣ ਆਪਣੇ ਘਰ ਆਉਂਦੇ ਨੇ। ਆਪਣੇ ਘਰ ਆ ਕੇ ਉਹ ਸਾਰਾ ਕੁਝ ਯਾਦ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹ ਜਦੋਂ ਬਿਮਾਰ ਹੋਈ ਹੈ ਪ੍ਰਿਯੰਕਾ, ਉਦੋਂ ਪਹਿਲਾਂ ਹੋਇਆ ਕੀ ਸੀ। ਹੁਣ ਉਹ ਜਦੋਂ ਹੌਲੀ-ਹੌਲੀ ਸੋਚਣਾ ਸ਼ੁਰੂ ਕਰਦੇ ਨੇ ਤਾਂ ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਜਦੋਂ ਸਾਰੀਆਂ ਗੱਲਾਂ ਆਉਂਦੀਆਂ ਨੇ ਤਾਂ ਬੜੇ ਹੈਰਾਨ ਹੁੰਦੇ ਨੇ, ਦੁਖੀ ਵੀ ਹੁੰਦੇ ਨੇ। ਉਹ ਉਸੇ ਟਾਈਮ ਪੁਲਿਸ ਸਟੇਸ਼ਨ ਪਹੁੰਚਦੇ ਨੇ। ਪੁਲਿਸ ਸਟੇਸ਼ਨ ਪਹੁੰਚ ਕੇ ਉਹਨਾਂ ਵੱਲੋਂ ਇੱਕ FIR ਲਿਖਾਈ ਜਾਂਦੀ ਹੈ। ਉੱਥੇ ਜਾ ਕੇ ਉਹ ਦੱਸਦੇ ਨੇ ਵੀ ਮੇਰੀ ਪਤਨੀ ਦੀ ਮੌਤ ਹੋ ਚੁੱਕੀ ਹੈ, ਮੇਰੀ ਇੱਕ ਬੇਟੀ ਦੀ ਮੌਤ ਹੋ ਚੁੱਕੀ ਹੈ ਤੇ ਜਿਹੜੀ ਦੂਜੀ ਬੇਟੀ ਹੈ ਉਹ ਵੀ ਹਸਪੀਟਲ ਦੇ ਵਿੱਚ ਕੋਮਾ ਦੇ ਵਿੱਚ ਪਈ ਹੈ ਤੇ ਮੈਂ ਬਚ ਗਿਆ ਤੇ ਹਜੇ ਜਿਹੜੀ ਨੌਕਰਾਣੀ ਹੈ ਉਹ ਵੀ ਜਿਉਂਦੀ ਹੈ, ਉਹਦੇ ਖਿਲਾਫ ਮੈਂ ਰਿਪੋਰਟ ਲਿਖਾਣੀ। ਜਦੋਂ ਪੁੱਛਦੇ ਨੇ ਉਹ ਕੌਣ ਹੈ, ਤਾਂ ਦਵਿੰਦਰ ਸ਼ਰਮਾ ਕਹਿੰਦੇ ਨੇ ਵੀ ਉਹ ਮੇਰਾ ਜਵਾਈ ਵਰੁਣ ਅਰੋੜਾ। ਦਿਵਿਆ ਸ਼ਰਮਾ ਦਾ ਵਿਆਹ 28 ਫਰਵਰੀ 2009 ਨੂੰ ਵਰੁਣ ਅਰੋੜੇ ਨਾਮ ਦੇ ਵਿਅਕਤੀ ਦੇ ਨਾਲ ਹੋਇਆ ਹੁੰਦਾ, ਜਿਹੜਾ ਕਿ ਗ੍ਰੇਟਰ ਕੈਲਾਸ਼ ਦੇ ਵਿੱਚ ਰਹਿੰਦਾ, ਬੜੀ ਰਿਚ ਫੈਮਿਲੀ ਤੋਂ ਹੁੰਦਾ। ਉਹਨਾਂ ਦਾ ਰੀਅਲ ਐਸਟੇਟ ਦਾ ਬਿਜ਼ਨਸ ਹੁੰਦਾ ਜਿਹੜਾ ਕਿ ਬਹੁਤ ਵਧੀਆ ਚੱਲਦਾ ਹੁੰਦਾ। ਘਰ ਦੇ ਵਿੱਚ ਸਾਰਾ ਕੁਝ ਹੁੰਦਾ, ਖੂਬਸੂਰਤ ਪਤਨੀ, ਵਧੀਆ ਬਿਜ਼ਨਸ, ਪੈਸਾ ਸਾਰਾ ਕੁਝ ਹੁੰਦਾ। ਉਹਨੂੰ ਕਿਰਾਏ ਕਿਰਾਏ ਤੋਂ ਹੀ 4 ਲੱਖ ਰੁਪਈਆ ਮਹੀਨਾ ਕਰੀਬ ਆਉਂਦਾ। ਹੁਣ ਹਿਸਾਬ ਲਾ ਲਓ ਵੀ ਤੁਸੀਂ ਉਹਦੇ ਕੋਲ ਕਿੰਨਾ ਪੈਸਾ ਹੋਏਗਾ। ਪਰ ਵਿਆਹ ਦੇ ਕਈ ਸਾਲ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਕੋਲ ਇੱਕ ਚੀਜ਼ ਦੀ ਕਮੀ ਹੁੰਦੀ ਹੈ। 5-6 ਸਾਲ ਬੀਤ ਜਾਂਦੇ ਨੇ ਪਰ ਉਹਨਾਂ ਦੇ ਘਰ ਔਲਾਦ ਜਨਮ ਨਹੀਂ ਲੈਂਦੀ। ਫਿਰ ਉਹ ਇੱਕ ਡਾਕਟਰ ਦੀ ਸਲਾਹ ਲੈਂਦੇ ਨੇ ਤੇ IVF ਦੀ ਮਦਦ ਦੇ ਨਾਲ ਉਹਨਾਂ ਦੇ ਘਰ ਦੋ ਜੁੜਵਾਂ ਬੱਚੇ ਪੈਦਾ ਹੁੰਦੇ ਨੇ, ਇੱਕ ਲੜਕੀ ਤੇ ਇੱਕ ਲੜਕਾ। ਤੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਉਹ ਖਟਾਸ ਹੁੰਦੀ ਹੈ। ਦਵਿੰਦਰ ਮੋਹਨ ਸ਼ਰਮਾ ਉੱਥੇ ਦੱਸਦੇ ਨੇ ਵੀ ਇਹਦਾ ਸਾਡੇ ਘਰ ਬਹੁਤਾ ਆਉਣਾ ਜਾਣਾ ਨਹੀਂ ਸੀ। 3-4 ਮਹੀਨੇ 'ਚ ਬਾਈ ਚਾਂਸ ਕਦੇ ਆਉਣਾ ਤਾਂ ਆਉਣਾ, ਨਹੀਂ ਤਾਂ ਜਦੋਂ ਵੀ ਮੇਰੀ ਕੁੜੀ ਨੂੰ ਛੱਡਣ ਆਉਂਦਾ ਸੀ ਰਸਤੇ 'ਚ ਅੱਧ ਵਿਚਕਾਰੋਂ ਜਾ ਕੇ ਅਸੀਂ ਲੈ ਆਉਣਾ, ਐਵੇਂ ਅਸੀਂ ਛੱਡ ਕੇ ਆਉਣਾ ਤੇ ਅੱਧੋਂ ਉਹਨੇ ਲੈ ਜਾਣਾ। ਵੀ ਸਾਡੇ ਘਰ ਬਹੁਤ ਘੱਟ ਆਉਂਦਾ ਸੀ, ਕਿਉਂਕਿ ਇਹਨੇ ਸਾਡੀ ਬੇਟੀ ਦੇ ਜਦੋਂ ਵਿਆਹ ਹੁੰਦਾ ਥੋੜ੍ਹੀ ਦੇਰ ਬਾਅਦ ਹੀ ਇਹ ਗੁੱਸੇ ਵਾਲਾ ਸੁਭਾਅ ਸੀ, ਉਹਨੂੰ ਮਾਰਨਾ ਕੁੱਟਣਾ, ਗਾਲੀ ਗੁਲੀਆਂ ਦੇਣਾ ਇਹਦਾ ਆਮ ਗੱਲ ਸੀ। ਦਵਿੰਦਰ ਸ਼ਰਮਾ ਦਾ ਕਹਿਣਾ ਹੁੰਦਾ ਵੀ 31 ਜਨਵਰੀ ਨੂੰ ਤਾਂ ਫੋਨ ਆਉਂਦਾ ਮੇਰੀ ਬੇਟੀ ਨੂੰ ਵੀ ਮੈਂ ਤੈਨੂੰ ਅੱਜ ਘਰੋਂ ਹੀ ਲੈ ਲਾਂਗਾ। ਉਹ ਕਹਿੰਦੀ ਕੋਈ ਲੋੜ ਨਹੀਂ, ਮੈਂ ਆ ਜਾਵਾਂਗੀ ਰਸਤੇ 'ਚ। ਕਹਿੰਦੀ ਨਹੀਂ, ਮੈਂ ਤੈਨੂੰ ਉੱਥੋਂ ਹੀ ਲੈ ਲਾਂਗਾ ਤੇ ਮੈਂ ਮੱਛੀ ਬਣਾ ਕੇ ਲਿਆ ਰਿਹਾ, ਮੈਂ ਮੱਛੀ ਬਹੁਤ ਵਧੀਆ ਬਣਾਉਂਦਾ। ਉਹ ਕਹਿੰਦੀ ਰਹਿਣ ਦਿਓ, ਇਹਦੀ ਕੋਈ ਜ਼ਰੂਰਤ ਨਹੀਂ।
ਪਰ ਉਹ ਧੱਕਾ ਕਰਦਾ ਤੇ ਉਹ ਮੱਛੀ ਲੈ ਕੇ ਆਉਂਦਾ। ਜਦੋਂ ਕਹਿੰਦੇ ਉਹ ਮੱਛੀ ਲੈ ਕੇ ਆਉਂਦਾ ਤਾਂ ਉਹ ਦਵਿੰਦਰ ਮੋਹਨ ਸ਼ਰਮਾ ਵੀ ਖਾਂਦਾ, ਅਨੀਤਾ ਸ਼ਰਮਾ ਵੀ ਖਾਂਦੀ ਹੈ। ਦਵਿੰਦਰ ਸ਼ਰਮਾ ਜਿਹੜਾ ਹੁੰਦਾ ਥੋੜ੍ਹੀ ਘੱਟ ਖਾਂਦਾ ਤੇ ਉਹ ਦਿਵਿਆ ਨੂੰ ਵੀ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ ਕਿਉਂਕਿ ਉਹ ਬਹਾਨਾ ਲਾਉਂਦਾ ਵੀ ਇਹਨੇ ਦੁੱਧ ਪੀਣਾ ਤੇ ਇਹਨਾਂ ਨੂੰ ਮੱਛੀ ਠੀਕ ਨਹੀਂ, ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਤੇ ਆਪ ਉਹ ਬਹਾਨਾ ਲਾਉਂਦਾ ਵੀ ਮੈਂ ਇੱਕ ਲਾਫਟਰ ਸ਼ੋਅ 'ਚ ਗਿਆ ਸੀ, ਉੱਥੇ ਜਿਹੜੀ ਮੇਰੀ ਹੱਸਦੇ ਹੋਏ ਨਸ ਖਿੱਚੀ ਗਈ ਤੇ ਮੇਰਾ ਜਬਾੜਾ ਦਰਦ ਕਰ ਰਿਹਾ। ਹਾਲਾਂਕਿ ਉਹ ਗੱਲਬਾਤ ਸਾਰੀ ਠੀਕ ਕਰ ਰਿਹਾ ਸੀ। ਕਹਿੰਦੇ ਵੀ ਸਾਨੂੰ ਕੋਈ ਸ਼ੱਕ ਨਹੀਂ ਹੋਇਆ ਵੀ ਘਰ ਦਾ ਜਵਾਈ ਹੈ, ਕੋਈ ਗੱਲ ਨਹੀਂ, ਵੀ ਨਾ ਤਾਂ ਉਹਨੇ ਆਪ ਖਾਧੀ, ਨਾ ਬੱਚਿਆਂ ਨੂੰ ਖਾਣ ਦਿੱਤੀ ਤੇ ਸਾਨੂੰ ਦਿੱਤੀ। ਤੇ ਮੇਰੀ ਬੇਟੀ ਜਿਹੜੀ ਪ੍ਰਿਯੰਕਾ ਹੁੰਦੀ ਹੈ ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਗਈ ਹੋਈ ਸੀ ਤੇ ਇਸ ਕਰਕੇ ਇਹਨੇ 4 ਤੋਂ 5 ਵਜੇ ਦੇ ਵਿੱਚ ਚਲੇ ਜਾਣਾ ਸੀ, ਪਰ ਇਹ ਜਾਂਦਾ ਨਹੀਂ। ਇਹ ਇੰਤਜ਼ਾਰ ਕਰਦਾ ਮੇਰੀ ਬੇਟੀ ਦੇ ਆਉਣ ਦਾ। ਜਦੋਂ ਮੇਰੀ ਬੇਟੀ ਆਉਂਦੀ ਹੈ ਫਿਰ ਉਹਨੂੰ ਆਪਣੇ ਹੱਥਾਂ ਦੇ ਨਾਲ ਮੱਛੀ ਦਿੰਦਾ। ਉਹਨੂੰ ਜਿਹੜੇ ਟੁਕੜੇ ਹੁੰਦੇ ਨੇ ਜ਼ਿਆਦਾ ਵੱਡੇ ਦਿੱਤੇ ਜਾਂਦੇ ਨੇ, ਇਸ ਕਰਕੇ ਸਭ ਤੋਂ ਪਹਿਲਾਂ ਜਿਹੜੀ ਤਬੀਅਤ ਉਹਦੀ ਖਰਾਬ ਹੁੰਦੀ ਹੈ। ਤੇ ਉਸ ਤੋਂ ਬਾਅਦ 31 ਜਨਵਰੀ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਘਰ ਚਲਾ ਜਾਂਦਾ। ਤੇ ਜਿਹੜੀ ਦਿਵਿਆ ਹੁੰਦੀ ਹੈ, ਇਹਦੀ ਬੇਟੀ ਕੋਮਾ 'ਚ ਚਲੀ ਗਈ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ Thallium ਪਾਇਆ ਗਿਆ ਸੀ ਤੇ ਉਹ ਇਸ ਕਰਕੇ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਕੋਮਾ ਦੇ ਵਿੱਚ ਪਈ ਹੈ। ਇਹ ਸਾਰੀ ਜਦੋਂ ਰਿਪੋਰਟ ਲਿਖਾਈ ਜਾਂਦੀ ਹੈ ਤੇ ਪੁਲਿਸ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਕਿਉਂਕਿ ਇੱਕ ਬਿਜ਼ਨਸਮੈਨ ਉਹਨਾਂ ਦੇ ਸਾਹਮਣੇ ਬੈਠਿਆ ਹੁੰਦਾ ਤੇ ਉਹ ਵੀ ਤਿੰਨ ਤਿੰਨ ਕਤਲ ਜਿਹੜੇ ਨੇ ਉਹਨਾਂ ਦੀ ਰਿਪੋਰਟ ਲਿਖਾਉਂਦਾ। ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਫਟਾਫਟ ਵਰੁਣ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਹਦਾ ਮੋਬਾਈਲ ਤੇ ਲੈਪਟਾਪ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ। ਤੇ ਉੱਥੇ ਜਦੋਂ ਤਲਾਸ਼ੀ ਲਈ ਜਾਂਦੀ ਹੈ, ਉੱਥੋਂ Thallium ਦੀ ਇੱਕ ਸ਼ੀਸ਼ੀ ਵੀ ਮਿਲਦੀ ਹੈ। ਤੇ ਫਿਰ ਬੜੀ ਬਰੀਕੀ ਦੇ ਨਾਲ ਜਿਹੜਾ ਦਵਿੰਦਰ ਮੋਹਨ ਸ਼ਰਮਾ ਹੁੰਦਾ, ਇੱਥੇ ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਲਈ, ਇੱਥੇ ਭਾਂਡਿਆਂ ਵਗੈਰਾ ਦੇ ਵਿੱਚੋਂ ਫੋਰੈਂਸਿਕ ਟੀਮ ਬੜੀ ਬਰੀਕੀ ਨਾਲ ਜਾਂਚ ਕਰਦੀ ਹੈ, ਇੱਥੇ ਵੀ ਕੁਝ ਅੰਸ਼ ਜਿਹੜੇ ਹੁੰਦੇ ਨੇ Thallium ਦੇ ਪਾਏ ਜਾਂਦੇ ਨੇ। ਜਿਹੜਾ Thallium ਹੈ ਬਹੁਤ ਖਤਰਨਾਕ ਜਿਹੜਾ ਜ਼ਹਿਰ ਹੈ, ਇਹ ਆਮ ਕਿਸੇ ਮੈਡੀਕਲ ਸਟੋਰ ਜਾਂ ਜਨਰਲ ਸਟੋਰ ਇਹ ਨਹੀਂ ਮਿਲਦਾ। ਹੁਣ ਸਭ ਤੋਂ ਵੱਡੀ ਗੱਲ ਸੀ ਵੀ ਇਹਨੇ ਪ੍ਰਾਪਤ ਕਿਵੇਂ ਕੀਤਾ। ਦਵਿੰਦਰ ਮੋਹਨ ਸ਼ਰਮਾ ਦੇ ਭਰਾ SM Sharma ਦੀ ਲਾਰਡ ਹੋਮਿਓਪੈਥਿਕ ਕੰਪਨੀ ਹੁੰਦੀ ਹੈ, ਉਹ ਕੰਪਨੀ ਦੇ ਨਕਲੀ ਕਾਗਜ਼ਾਤ ਤਿਆਰ ਕਰਾ ਕੇ ਉਸ ਤੋਂ ਬਾਅਦ ਵਰੁਣ ਕੀ ਕਰਦਾ, ਪੰਚਕੂਲਾ ਦੀ ਇੱਕ ਫਾਰਮਾ ਐਫੀਲੀਏਟਸ ਕੰਪਨੀ ਤੋਂ Thallium ਪ੍ਰਾਪਤ ਕਰਦਾ, ਕਿਉਂਕਿ ਇਹ ਕਈ ਚੀਜ਼ਾਂ ਦੇ ਵਿੱਚ ਜਿਹੜੀਆਂ ਫੈਕਟਰੀਆਂ ਹੁੰਦੀਆਂ ਨੇ ਉੱਥੇ ਕੁਝ ਮਾਤਰਾ ਦੇ ਵਿੱਚ ਚਾਹੀਦਾ ਹੁੰਦਾ, ਉਹਦੇ ਲਈ ਵੀ ਬਕਾਇਦਾ ਲਾਇਸੈਂਸ ਹੁੰਦੇ ਨੇ, ਸਾਰਾ ਕੁਝ ਉਹ ਲਾਇਸੈਂਸ ਟੂ ਲਾਇਸੈਂਸ ਇਹ ਚੀਜ਼ਾਂ ਮਿਲਦੀਆਂ ਨੇ, ਉੱਥੋਂ ਇਹ ਪ੍ਰਾਪਤ ਕਰਦਾ। ਇਹ ਚੀਜ਼ ਦਾ ਪੁਲਿਸ ਨੂੰ ਉਦੋਂ ਪਤਾ ਲੱਗਦਾ ਜਦੋਂ ਇਹਦੇ ਬੈਂਕ ਅਕਾਊਂਟ ਇਹਦੇ ਤੇ ਇਹਦੀ ਮਾਂ ਜੀਆ ਅਰੋੜਾ ਦੇ ਖੰਗਾਲੇ ਜਾਂਦੇ ਨੇ। ਉਹਦੇ ਵਿੱਚ ਇਹ ਆਪਣੀ ਮਾਂ ਦੇ ਬੈਂਕ ਅਕਾਊਂਟ ਦੇ ਵਿੱਚੋਂ ਇਹ ਪੇਮੈਂਟ ਕਰਦਾ ਤੇ ਉਸ ਅਕਾਊਂਟ ਦੇ ਵਿੱਚ ਜਿਹੜਾ ਫੋਨ ਨੰਬਰ ਲਿੰਕ ਹੁੰਦਾ ਉਹ ਇਹਦਾ ਆਪਣਾ ਹੁੰਦਾ ਵਰੁਣ ਦਾ, ਤਾਂ ਇੱਥੋਂ ਇਹ ਪੇਮੈਂਟ ਕਰਦਾ। ਜਦੋਂ ਇਹ ਪੇਮੈਂਟ ਕਰਦਾ, ਜਦੋਂ ਸਾਰਾ ਕੁਝ ਪੁਲਿਸ ਡਿਟੇਲ ਕੱਢਦੀ ਹੈ ਤਾਂ ਫਿਰ ਪੁਲਿਸ ਨੂੰ ਪਤਾ ਲੱਗਦਾ। ਤੇ ਇਹ ਦੋ ਕਿਸ਼ਤਾਂ ਦੇ ਵਿੱਚ ਮੰਗਾਇਆ ਜਾਂਦਾ। ਪਹਿਲਾਂ ਮੰਗਾਉਂਦਾ ਹੈ ਜਿਹੜੀ ਪੇਮੈਂਟ ਕਰਦਾ ਆਪਣੀ ਮਾਂ ਦੇ ਅਕਾਊਂਟ ਦੇ ਵਿੱਚੋਂ 20,000 ਕੁਛ ਦੀ ਤੇ ਦੂਜੀ ਵਾਰ 13,000 ਕੁਛ ਦੀ।
ਤੇ ਜਿਹੜਾ ਕੋਰੀਅਰ ਹੁੰਦਾ, ਇਹ ਵੀ ਆਪਣੇ ਕੋਲ ਨਹੀਂ ਮੰਗਾਉਂਦਾ, ਇਹ ਗੁਰੂਗ੍ਰਾਮ ਦੇ ਵਿੱਚ ਆਪਣੇ ਮਾਮੇ ਦੇ ਐਡਰੈਸ ਤੇ ਮੰਗਵਾਉਂਦਾ। ਤੇ ਜਦੋਂ ਪੁਲਿਸ ਉਹਨਾਂ ਤੱਕ ਪਹੁੰਚਦੀ ਹੈ, ਜਿਹੜਾ ਕੋਰੀਅਰ ਬੁਆਏ ਹੁੰਦਾ ਉਹ ਵੀ ਜਿਹੜਾ ਗਵਾਹੀ ਦਿੰਦਾ, ਤੇ ਇਹਦੇ ਮਾਮੇ ਦੇ ਲੜਕੇ ਦਾ ਕਹਿਣਾ ਹੁੰਦਾ ਵੀ ਮੈਂ ਵਰੁਣ ਦੇ ਕਹਿਣ ਤੇ ਜਿਹੜਾ ਕੋਰੀਅਰ ਹੈ ਇਹ ਲਿਆ, ਵੀ ਸਾਨੂੰ ਨਹੀਂ ਸੀ ਪਤਾ ਇਹਦੇ ਵਿੱਚ ਕੀ ਹੈ ਤੇ ਕਿਸ ਵਾਸਤੇ ਇਹਨੇ ਮੰਗਾਇਆ। ਤੇ ਪੰਚਕੂਲਾ ਦੀ ਉਹ ਕੰਪਨੀ ਵੀ ਨਹੀਂ ਸੀ ਜਾਣਦੀ ਵੀ ਜਿਹੜੇ ਐਫੀਡੇਵਿਟ ਇਹਨੇ ਦਿੱਤੇ ਨੇ ਨਕਲੀ ਨੇ ਤੇ ਇਹ ਬੰਦਾ ਕਿਸੇ ਆਪਣਿਆਂ ਨੂੰ ਹੀ ਖਤਮ ਕਰਨ ਦੇ ਵਿੱਚ ਇਸ ਚੀਜ਼ ਦਾ ਇਹਨੇ ਇਸਤੇਮਾਲ ਕਰਨਾ। ਇਹ ਸਾਰਾ ਕੁਝ ਕਲੀਅਰ ਹੁੰਦਾ। ਫਿਰ ਇਹਦੇ ਮੋਬਾਈਲ ਤੇ ਜਿਹੜੇ ਲੈਪਟਾਪ ਹੁੰਦੇ ਨੇ ਉਹ ਚੈੱਕ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਇਹਨੇ ਆਪਣੀ ਹਿਸਟਰੀ ਜਿਹੜੀ ਹੁੰਦੀ ਹੈ ਉਹ ਡਿਲੀਟ ਕਰ ਦਿੰਦਾ। ਪਰ ਜਿਹੜੇ ਪੁਲਿਸ ਦੇ ਐਕਸਪਰਟ ਹੁੰਦੇ ਨੇ ਉਹ ਕੰਪਿਊਟਰ ਤੇ ਲੈਪਟਾਪ ਦੇ ਵਿੱਚੋਂ ਜਿਹੜੀ ਇਹਨੇ ਹਿਸਟਰੀ ਡਿਲੀਟ ਕੀਤੀ ਹੁੰਦੀ ਹੈ ਉਹ ਸਾਰਾ ਪਤਾ ਕਰ ਲੈਂਦੇ ਨੇ। ਉਹਦੇ ਵਿੱਚ ਇਹਨੇ ਕਿਸੇ ਨੂੰ ਬਿਮਾਰ ਕਰਨ ਤੇ ਮਾਰਨ ਦੇ ਜਿਹੜੇ ਤਰੀਕੇ ਲੱਭੇ ਹੁੰਦੇ ਨੇ ਵੀ ਜਿਹੜਾ ਕੋਈ ਸਦਾ ਲਈ ਜਾਂ ਤਾਂ ਬਿਮਾਰ ਹੋ ਜੇ। ਇਹਨੇ ਸੱਦਾਮ ਹੁਸੈਨ ਬਾਰੇ ਵੀ ਪੜ੍ਹਿਆ ਹੁੰਦਾ ਤੇ ਸੱਦਾਮ ਹੁਸੈਨ ਦਾ ਸਭ ਨੂੰ ਹੀ ਪਤਾ ਸੀ ਵੀ ਉਹ ਆਪਣੇ ਦੁਸ਼ਮਣਾਂ ਨੂੰ ਮਾਰਨ ਲਈ Thallium ਦੀ ਵਰਤੋਂ ਕਰਦਾ ਸੀ। Thallium ਚੂਹਿਆਂ ਨੂੰ, ਕੀਟਨਾਸ਼ਕ ਜਿਹੜੇ ਨਹੀਂ ਵਿਕਦਾ। ਇਹ ਸਾਰੀਆਂ ਚੀਜ਼ਾਂ ਜਦੋਂ ਪੁਲਿਸ ਨੂੰ ਪਤਾ ਲੱਗਦੀਆਂ ਨੇ, ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਹੈ। ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਉਦੋਂ ਇਹ Thallium ਖਾ ਜਾਂਦਾ ਤੇ ਇਹ 15 ਦਿਨ ਏਮਸ ਦੇ ਵਿੱਚ ਭਰਤੀ ਵੀ ਰਹਿੰਦਾ। ਤੇ ਇੰਨੀ ਦੇਰ ਤੱਕ 8 ਅਪ੍ਰੈਲ ਨੂੰ ਜਿਹੜੀ ਦਿਵਿਆ ਹੁੰਦੀ ਹੈ ਉਹ ਵੀ ਜ਼ਿੰਦਗੀ ਦੀ ਜੰਗ ਹਾਰ ਜਾਂਦੀ ਹੈ ਤੇ ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਪੁਲਿਸ ਕੋਰਟ ਦੇ ਵਿੱਚ ਚਾਰਜ ਸ਼ੀਟ ਦਾਖਲ ਕਰਦੀ ਹੈ, ਉੱਥੇ ਇਹਦੇ ਉੱਪਰ 3 ਕਤਲ ਤੇ 2 ਕਤਲ ਕਰਨ ਦਾ ਇਰਾਦੇ ਦੇ ਨਾਲ ਇਹਦੇ ਤੇ ਪਰਚਾ ਪਾਇਆ ਜਾਂਦਾ, ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਹੈ। ਤੇ ਕੋਰਟ ਉੱਥੇ ਇੱਕ ਜਿਹੜਾ ਕਤਲ ਹੁੰਦਾ ਉਹ ਨਹੀਂ ਮੰਨਦੀ, ਟ੍ਰਿਪਲ ਮਰਡਰ ਨਹੀਂ ਮੰਨਦੀ, ਇਹਨੂੰ ਡਬਲ ਮਰਡਰ ਮੰਨਦੀ ਹੈ, ਕਿਉਂਕਿ ਜਿਹੜੀ ਪ੍ਰਿਯੰਕਾ ਹੁੰਦੀ ਹੈ ਉਹਦਾ ਪੋਸਟਮਾਰਟਮ ਨਹੀਂ ਸੀ ਹੋਇਆ ਤੇ ਇਹ ਤੋਂ ਇਹ ਸਿੱਧ ਨਹੀਂ ਸੀ ਹੁੰਦਾ ਵੀ ਉਹਦੇ ਵਿੱਚ Thallium ਸੀ ਜਾਂ ਨਹੀਂ ਸੀ। ਤੇ ਇਹਦੇ ਉੱਪਰ ਡਬਲ ਮਰਡਰ ਦਾ ਕੇਸ ਚੱਲਦਾ ਤੇ 2 ਇਹ 'ਤੇ ਚੱਲਦਾ ਵੀ ਇਰਾਦਾ ਕਤਲ ਦਵਿੰਦਰ ਮੋਹਨ ਸ਼ਰਮਾ ਤੇ ਘਰ ਦੀ ਮੇਡ ਦਾ। ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਗੱਲ ਇਹ ਸੀ ਵੀ ਇਹਦਾ ਮੋਟਿਵ ਕੀ ਸੀ। ਜਦੋਂ ਇਹ ਤੋਂ ਬਿਆਨ ਲਏ ਜਾਂਦੇ ਨੇ, ਇਹਦਾ ਕਹਿਣਾ ਹੁੰਦਾ ਵੀ ਜਿਹੜੇ ਸਹੁਰੇ ਸੀ ਉਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ, ਮੇਰੇ ਤੇ ਤਾਨੇ ਮਾਰੇ ਜਾਂਦੇ ਸੀ, ਵੀ ਮੇਰਾ ਬਿਜ਼ਨਸ ਵਧੀਆ ਨਹੀਂ ਸੀ ਚੱਲਦਾ, ਇਸ ਗੱਲ ਤੇ ਵੀ ਮੈਨੂੰ ਤਾਨੇ ਮਾਰੇ ਜਾਂਦੇ ਸੀ। ਜਦੋਂ ਮੇਰੇ ਘਰ ਔਲਾਦ ਨਹੀਂ ਹੋਈ ਉਦੋਂ ਵੀ ਮੇਰੇ ਤੇ ਤਾਨੇ ਮਿਹਣੇ ਮਾਰੇ ਜਾਂਦੇ ਸੀ। ਪਰ ਇਹ ਗੱਲ ਸੱਚ ਨਹੀਂ ਸੀ। ਹੁਣ ਹੌਲੀ ਹੌਲੀ ਜਿਹੜੀ ਫਿਰ ਖਬਰ ਬਾਹਰ ਨਿਕਲਦੀ ਹੈ ਤੇ ਇਹਦੇ ਦਵਿੰਦਰ ਮੋਹਨ ਸ਼ਰਮਾ ਵੱਲੋਂ ਦੱਸਿਆ ਜਾਂਦਾ ਹੈ 2020 ਦੇ ਵਿੱਚ ਵਰੁਣ ਦੇ ਪਿਤਾ ਦੀ ਮੌਤ ਹੁੰਦੀ ਹੈ। ਉਹ ਤੋਂ 2-3 ਮਹੀਨੇ ਬਾਅਦ ਜਿਹੜੀ ਦਿਵਿਆ ਹੁੰਦੀ ਹੈ ਉਹ ਨੈਚੁਰਲੀ ਜਿਹੜੀ ਹੁੰਦੀ ਹੈ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਹਦੀ ਹੁਣ ਡਾਕਟਰ ਵੀ ਜਿਹੜੀ ਡੇਟ ਦਿੰਦੇ ਨੇ ਉਹਦੇ ਡਿਲੀਵਰੀ ਦੀ, ਸੇਮ ਜਿਹੜੇ ਉਹਦੇ ਪਿਤਾ ਦੀ ਬਰਥਡੇ ਡੇਟ ਸੀ ਉਸੇ ਡੇਟ ਦੀ। ਤੇ ਇਹਨਾਂ ਨੂੰ ਹੁੰਦਾ, ਜਿਹੜਾ ਵਰੁਣ ਹੁੰਦਾ ਤੇ ਵਰੁਣ ਦੀ ਮਾਂ ਨੂੰ, ਵੀ ਜਿਹੜਾ ਸਾਡਾ ਦਾ ਪਿਤਾ ਉਹ ਦੁਬਾਰਾ ਵਾਪਸ ਆ ਰਿਹਾ ਇਹਦੇ ਬੱਚੇ ਦੇ ਰੂਪ ਦੇ ਵਿੱਚ। ਹੁਣ ਉਹਨੂੰ ਤਕਲੀਫਾਂ ਹੁੰਦੀਆਂ ਨੇ ਕੁਛ ਦਿਵਿਆ ਨੂੰ ਤੇ ਜਦੋਂ ਡਾਕਟਰ ਕੋਲ ਜਾਂਦੇ ਨੇ ਤਾਂ ਡਾਕਟਰ ਦਾ ਕਹਿਣਾ ਹੁੰਦਾ ਹੈ ਵੀ ਜੇ ਬੱਚੇ ਨੂੰ ਜਨਮ ਦਿੱਤਾ ਤਾਂ ਦਿਵਿਆ ਦੀ ਜਾਨ ਨੂੰ ਖਤਰਾ, ਇਹਦੀ ਮੌਤ ਹੋ ਸਕਦੀ ਹੈ। ਹੁਣ ਦਿਵਿਆ ਕਹਿੰਦੀ ਹੈ ਵੀ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਕੋਲ 2 ਬੱਚੇ ਹੈਗੇ ਨੇ, ਮੈਂ ਬੱਚੇ ਨੂੰ ਜਨਮ ਨਹੀਂ ਦੇਣਾ। ਤਾਂ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਜਾਂਦਾ, ਬੜੇ ਝਗੜੇ ਹੁੰਦੇ ਨੇ। ਹੁਣ ਸਣਕੀ ਜਿਹੜੇ ਮਾਂ ਬੇਟਾ ਹੁੰਦੇ ਨੇ, ਇਹਨਾਂ ਨੂੰ ਹੁੰਦਾ ਵੀ ਸਾਡੇ ਘਰੇ ਵਾਪਸ ਜਿਹੜਾ ਵਰੁਣ ਦਾ ਪਿਤਾ ਆ ਰਿਹਾ ਉਹਦੇ ਬੇਟੇ ਦੇ ਰੂਪ ਦੇ ਵਿੱਚ। ਪਰ ਜਿਹੜੀ ਦਿਵਿਆ ਹੁੰਦੀ ਹੈ ਆਪਣੇ ਮਾਂ-ਬਾਪ ਨਾਲ ਗੱਲ ਕਰਕੇ ਉਹਨਾਂ ਤੋਂ ਚੋਰੀ ਆਪਣਾ ਅਬੋਰਸ਼ਨ ਕਰਵਾ ਦਿੰਦੀ ਹੈ।
ਇਹ ਗੱਲ ਦਾ ਜਦੋਂ ਇਹਨਾਂ ਨੂੰ ਪਤਾ ਲੱਗਦਾ ਤਾਂ ਵਰੁਣ ਕਸਮ ਖਾਂਦਾ ਵੀ ਮੈਂ ਤੇਰੇ ਪੂਰੇ ਪਰਿਵਾਰ ਨੂੰ ਖਤਮ ਕਰ ਦਾਂਗਾ। ਹਾਲਾਂਕਿ ਗੱਲ ਆਈ ਗਈ ਹੋ ਜਾਂਦੀ ਹੈ, ਪਰ ਉਹ ਆਪਣੀ ਗੱਲ ਤੇ ਪੱਕਾ ਸੀ। ਉਹਨੇ ਇਸੇ ਕਰਕੇ Thallium ਦਾ ਇੰਤਜ਼ਾਮ ਕੀਤਾ। ਉਸ ਤੋਂ ਬਾਅਦ ਮੱਛੀ ਦੇ ਬਹਾਨੇ ਉਹ ਸਾਰਿਆਂ ਨੂੰ Thallium ਮਿਲਾ ਕੇ ਉਹਦੇ ਵਿੱਚ ਖਵਾ ਦਿੰਦਾ। ਤੇ ਜਿਹੜੀ ਦਵਿੰਦਰ ਮੋਹਨ ਸ਼ਰਮਾ ਦੀ 1 ਤੋਂ 1.5 ਮਹੀਨੇ ਦੇ ਵਿੱਚ ਪੂਰੀ ਜਿਹੜੀ ਹੈ ਪਰਿਵਾਰ ਉਹ ਖਤਮ ਹੋ ਜਾਂਦਾ, ਉਹਦੀ ਜ਼ਿੰਦਗੀ ਤਹਿਸ ਨਹਿਸ ਹੋ ਜਾਂਦੀ ਹੈ, ਉਹਦੀ ਪਤਨੀ ਦੀ ਮੌਤ ਹੋ ਜਾਂਦੀ ਹੈ, ਦੋਨੋਂ ਬੇਟੀਆਂ ਦੀ ਮੌਤ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਇਕੱਲਾ ਰਹਿ ਜਾਂਦਾ ਹੈ। ਅੱਜ ਦੀ ਤਰੀਕ ਤੱਕ ਜਿਹੜਾ ਵਰੁਣ ਅਰੋੜਾ ਹੈ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਉਹਦੀ ਮਾਂ ਦੇ ਖਿਲਾਫ ਵੀ ਰਿਪੋਰਟ ਲਿਖਾਈ ਗਈ, ਪਰ ਉਹ ਕਿਸੇ ਵੀ ਕਿਸੇ ਤਰੀਕੇ ਉਹਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ ਵੀ ਸਿੱਧੇ ਤਰੀਕੇ ਉਹ ਇਹਨਾਂ ਕਤਲਾਂ ਦੇ ਵਿੱਚ ਸ਼ਾਮਲ ਹੋਵੇ। ਉਹ ਬਾਹਰ ਹੈ, ਪਰ ਇਹ ਜਿਹੜਾ ਵਰੁਣ ਅਰੋੜਾ ਉਹ ਅੱਜ ਜੇਲ੍ਹ ਦੇ ਵਿੱਚ ਬੰਦ ਹੈ। 3 ਸਾਲ ਹੋ ਗਏ, ਹਜੇ ਜਿੰਨੇ ਵੀ ਤਰੀਕਾਂ ਪਈਆਂ ਨੇ ਹਰ ਵਾਰ ਇੱਕ ਅਗਲੀ ਤਰੀਕ ਦੇ ਦਿੱਤੀ ਜਾਂਦੀ ਹੈ, ਹਜੇ ਤੱਕ ਇਹ ਕੇਸ ਤੇ ਫੈਸਲਾ ਨਹੀਂ ਹੋਇਆ। ਤੇ ਜਿਹੜਾ ਵਰੁਣ ਅਰੋੜਾ ਉਹ ਅੱਜ ਵੀ ਜੇਲ੍ਹ ਦੇ ਵਿੱਚ ਬੰਦ ਹੈ, ਤਿਹਾੜ ਜੇਲ੍ਹ ਦੇ ਵਿੱਚ। ਤੇ ਦਵਿੰਦਰ ਮੋਹਨ ਸ਼ਰਮਾ ਦਾ ਕਹਿਣਾ ਹੈ ਵੀ ਜਿਹੜੇ ਉਹਦੇ ਬੱਚੇ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਕਿਉਂਕਿ ਉਹ ਵਰੁਣ ਅਰੋੜਾ ਦੀ ਮਾਂ ਦੇ ਨਾਲ ਰਹਿੰਦੇ ਨੇ ਤੇ ਬੱਚਿਆਂ ਦੀ ਕਸਟਡੀ ਵੀ ਮੈਨੂੰ ਦਿੱਤੀ ਜਾਵੇ। ਹਜੇ ਇਹ ਪਤਾ ਨਹੀਂ ਲੱਗ ਸਕਿਆ ਵੀ ਕਸਟਡੀ ਕਿਹਦੇ ਕੋਲ ਹੈ ਤੇ ਵਰੁਣ ਅਰੋੜਾ ਨੂੰ ਵੀ ਹਜੇ ਕੋਈ ਸਜ਼ਾ ਨਹੀਂ ਹੋਈ, ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉਹ ਜਿਹੜੀ ਇਹਦੀ ਮਾਂ ਉਹ ਬਾਹਰ ਹੈ। ਇਸ ਤਰੀਕੇ ਨਾਲ ਇੱਕ ਮਾਂ ਪੁੱਤ ਦੀ ਸਨਕ ਨੇ ਇੱਕ ਹੱਸਦਾ ਵਸਦਾ ਜਿਹੜਾ ਪਰਿਵਾਰ ਉਜਾੜਿਆ, ਆਪਣਾ ਪਰਿਵਾਰ ਉਜਾੜਿਆ, ਕਈ ਜ਼ਿੰਦਗੀਆਂ ਉਹਨਾਂ ਨੇ ਤਹਿਸ ਨਹਿਸ ਕਰਤੀਆਂ ਇੱਕ ਸਨਕੀਆਂ ਨੇ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਾਂ ਪੜ੍ਹੇ ਲਿਖੇ ਹੋਣ ਦਾ ਦਿਖਾਵਾ ਕਰਦੇ ਹਾਂ, ਪਰ ਆਪਾਂ ਜਿਹੜੇ ਐਜੂਕੇਟਿਡ ਨਹੀਂ, ਅੱਜ ਵੀ ਐਸੀ ਸਨਕ ਤੇ ਐਸੇ ਜਿਹੜੇ ਵਿਚਾਰ ਲੋਕਾਂ ਦੇ ਦਿਮਾਗਾਂ ਦੇ ਵਿੱਚ ਨੇ, ਉਸੇ ਸਨਕ ਨੂੰ ਲੈ ਕੇ ਜਿਹੜੇ ਦੋਨੋਂ ਪਰਿਵਾਰ ਹੱਸਦੇ ਖੁਸ਼ੀ ਵਸਦੇ ਸੀ, ਉਹ ਦੋਨੋਂ ਪਰਿਵਾਰ ਅੱਜ ਬਰਬਾਦ ਹੋ ਚੁੱਕੇ ਨੇ। ਕਿਉਂਕਿ ਜਿਹੜਾ ਵਰੁਣ ਅਰੋੜਾ ਉਹ ਵੀ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬਾਹਰ ਆਉਣਾ ਬਹੁਤ ਮੁਸ਼ਕਲ ਹੈ, ਕਿਉਂਕਿ Thallium ਦਾ ਵੀ ਜਿਹੜਾ ਉਹਦੇ ਘਰੋਂ ਫੜੀ ਗਈ ਸੀ ਤੇ ਉਹਨੇ ਜਿਹੜੇ ਨਕਲੀ ਕਾਗਜ਼ ਬਣਾਏ ਸੀ ਉਹ ਵੀ ਪਤਾ ਲੱਗ ਚੁੱਕਿਆ ਤੇ ਸਾਰਾ ਕੁਝ ਤਕਰੀਬਨ ਤਕਰੀਬਨ ਕਲੀਅਰ ਹੈ ਤੇ ਕਈ ਜ਼ਿੰਦਗੀਆਂ ਚਲੀਆਂ ਗਈਆਂ ਇੱਕ ਸਨਕ ਕਰਕੇ। ਤੋਂ ਮੇਨ ਗੱਲ ਇਹ ਹੈ ਵੀ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਜਿਹੜੇ ਤੁਹਾਡੇ ਸਾਹਮਣੇ ਹੈਗੇ ਨੇ, ਉਹਨਾਂ ਦੀ ਕਦਰ ਕਰੋ। ਜੇ ਉਹਨਾਂ ਦੀ ਕਦਰ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਬਤੀਤ ਹੋਏਗੀ, ਹੱਸਦੇ ਵਸਦੇ ਜ਼ਿੰਦਗੀ ਆਪਣੀ ਬਤੀਤ ਕਰੋਗੇ। ਤੇ ਜੇ ਇਹਨਾਂ ਰਿਸ਼ਤਿਆਂ ਦੇ ਬਾਰੇ ਐਸਾ ਕੁਝ ਸੋਚੋਗੇ ਤਾਂ ਜੋ ਕੁਝ ਵਰੁਣ ਦੇ ਨਾਲ ਹੋਇਆ ਉਹੀ ਸਾਰਾ ਕੁਝ ਹੋਣਾ ਅੱਗੇ ਚੱਲ ਕੇ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ ਉਹਨਾਂ ਦੀ ਹਮੇਸ਼ਾ ਕਦਰ ਕਰੋ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।